ਸਤਿ ਸ੍ਰੀ ਅਕਾਲ ਵੀਰ ਜੀ। ਅੱਜ ਸੋਨੂੰ ਰੰਧਾਵਾ ਡੇਅਰੀ ਫਾਰਮ ਪਿੰਡ ਜੈਤੋ ਸਰਜਾ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵੀਰ ਜੀ ਤੁਹਾਨੂੰ ਦੋ ਝੋਟੀਆਂ, ਇੱਕ ਦੂਜਾ ਸੂਆ ਛੇ ਦੰਦ, ਇੱਕ ਪਹਿਲਾ ਸੂਆ ਦੋ ਦੰਦ ਮੂੰਹ ਤੋਂ, ਦੋਵਾਂ ਦੀ ਤੁਹਾਨੂੰ ਚਵਾਈ ਵੀਰ ਜੀ ਵਿਖਾਉਣੀ ਆ ਝੋਟੀਆਂ ਦੀ। ਦੋਨੋਂ ਇਸ ਝੋਟੀ ਦੇ ਮਗਰ ਕੱਟੀ ਜੇ, ਵੱਡੀ ਦੇ ਮਗਰ ਉਹਦੇ ਵੀ ਮਾਲਕ ਦੀ ਕਿਰਪਾ ਦੇ ਨਾਲ ਉਹਦੇ ਵੀ ਕੱਟੀ ਜੇ ਭਾਜੀ। ਦੋਵਾਂ ਝੋਟੀਆਂ ਦੇ ਮਗਰ ਕੱਟੀਆਂ ਜੇ। ਕਈ ਵੀਰ ਆਖ ਦਿੰਦੇ ਆ ਵੀ ਵੀਰ ਜੀ ਕੱਟੀ ਕੱਟਾ ਜ਼ਰੂਰ ਦੱਸਿਆ ਕਰੋ। ਬਾਕੀ ਵੀਰ ਜੀ ਆਪਣੇ ਭਰਾ ਦੇ ਚੈਨਲ ਨੂੰ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਵਾਲੇ ਬਟਨ ਆਲ ਵਾਲੇ ਤੇ ਕਲਿੱਕ ਕਰੋ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਵੀਰਾਂ ਨੂੰ ਸਾਰਿਆਂ ਨੂੰ ਪਹਿਲਾਂ ਪਹੁੰਚ ਸਕੇ। ਵੀਰ ਜੀ ਬਹੁਤ ਵਧੀਆ ਵੀਰ ਜੀ ਕੰਮ ਚੱਲ ਰਿਹਾ, ਵੀਡੀਓ ਪਾਈ ਦੀ ਮਾਲ ਵਿਕ ਜਾਂਦਾ, ਨਵਾਂ ਮਾਲ ਆ ਰਿਹਾ, ਮਾਲ ਇਦਾਂ ਵਿਕਦਾ ਜਾ ਰਿਹਾ। ਤੇ ਚੰਗੀਆਂ ਝੋਟੀਆਂ ਟੌਪ ਦੀਆਂ ਨਮੂਨੇ ਨਗੀਨੇ ਟੌਪ ਦੇ ਰੰਧਾਵਾ ਡੇਅਰੀ ਫਾਰਮ ਤੇ ਹੁੰਦੇ ਆ ਜੀ। ਆਓ ਤੁਹਾਨੂੰ ਹੁਣ ਬੱਚਾ ਲਾ ਕੇ ਝੋਟੀ ਵੀਰ ਜੀ ਮਾਲਕ ਦੀ ਕਿਰਪਾ ਸਦਕਾ ਵਿਖਾਲਦੇ ਆ ਜੀ, ਫਿਰ ਤੋਰ ਕੇ ਵਿਖਾਲਦੇ ਆ। ਵਾਹ ਮਹਾਰਾਜ ਬਾਬਾ ਸ਼ੇਖ। ਥਣ ਲੇਵਾ ਚ ਵਾਪਸ ਮਾਂ ਵੀਰ ਜੀ ਬਿਰਲੀਆਂ ਨੂੰ ਲੱਗਦਾ ਜੇ। ਖਾਲੀ ਥਣਾਂ ਦੀ ਪਹਿਲਾਂ ਵੀਡੀਓ ਵੇਖ ਲਓ, ਮਾੜਾ ਜਿਹਾ ਆ ਕੇ ਖਾਲੀ ਥਣਾਂ ਦੀ ਵੀਡੀਓ ਦੇਖ ਲਓ। ਉਹ ਬਾਕੀ ਤੁਹਾਨੂੰ ਪਸਮਾ ਕੇ ਹੁਣ ਪ੍ਰੋਪਰ ਜਾਣਕਾਰੀ ਸਾਰੀ ਮਿਲ ਜੂਗੀ ਕਿ ਇਹ ਕੀ ਚੀਜ਼ ਹੈ ਝੋਟੀ। ਥਣ ਲੇਵਾ ਭਾਜੀ ਮਾਲਕ ਦੀ ਕਿਰਪਾ ਨਾਲ ਇਹਦੇ ਕੋਲ ਹੁਣ ਦੁੱਧ ਝੋਟੀ ਕੋ ਅਠਾਰਾਂ ਕਿਲੋ ਤੋਂ ਬਾਹਰ ਜੇ। ਬਾਕੀ ਵੀਰ ਜੀ ਮਹਿੰਗੇ ਸੀਮਨ ਦੀਆਂ ਕੱਟੀਆਂ ਜੇ, ਮਾਲਕ ਦੀ ਕਿਰਪਾ ਨਾਲ ਕੱਟੀਆਂ ਬਹੁਤ ਜ਼ਿਆਦਾ ਚੰਗੀਆਂ ਮਗਰ ਕੱਟੀਆਂ ਜੇ। ਥਣ ਧੋ ਕੇ ਫਿਰ ਵਿਖਾਉਂਦੇ ਤੁਹਾਨੂੰ, ਰੁਕ ਜਾਓ ਦੋ ਮਿੰਟਾਂ ਨੂੰ ਧੋ ਵਿਖਾਈ ਜਾਊਗੀ ਵੀਰ ਜੀ ਝੋਟੀ। ਮਹਾਰਾਜ ਸੁੱਖ ਚਾਹੀਦੀ ਹੈ ਝੋਟੀਆਂ, ਇਹੋ ਜਿਹੀਆਂ ਝੋਟੀਆਂ ਪੀਪਾ ਪੀਪਾ ਡੇਢ ਡੇਢ ਪੀਪਾ ਦੁੱਧ ਟਾਈਮ ਦਾ ਦਿੰਦੀਆਂ ਜੇ। ਵੇਖੋ ਚਵਾ ਗੰਨੇ ਵਰਗਾ ਚਵਾ ਜੀ ਭਾਜੀ, ਮੋਟਾ ਜਿੰਨਾ ਕਹਿ ਦਈਏ।
ਮਹਾਰਾਜ ਦੀ ਕਿਰਪਾ ਦੇ ਨਾਲ ਭਾਜੀ ਚੰਗੇ ਦੁੱਧ ਦੀ ਝੋਟੀਆਂ ਆਉਂਦੀਆਂ ਦੀ ਸ਼ੁਰੂਆਤ ਹੋਈ ਆ। ਮਹਾਰਾਜ ਦੀ ਕਿਰਪਾ ਦੇ ਨਾਲ ਵੇਖੋ ਭਾਜੀ ਚੀਜ਼ ਦੇਖੋ, ਥਣ ਲੇਵਾ ਭਾਜੀ ਝੋਟੀ ਨੂੰ, ਪਿੱਠ ਪੁੜਾ ਵੱਡੀ, ਵੇਖੋ ਝੋਟੀ। ਨੇੜੇ ਲਾ ਕੈਮਰਾ ਵਿਖਾ ਦੇ। ਦੇਖੋ ਭਾਜੀ ਝੋਟੀ, ਥਣ ਲੇਵਾ ਚੈੱਕ ਕਰੋ, ਡੇਢ ਫੁੱਟ ਚੌੜਾ ਲੇਵਾ ਜੇ ਭਾਜੀ। ਆਂਚਲ ਵੇਖੋ ਕੱਲਾ ਕੱਲਾ ਕਿੱਥੇ ਕਿੱਥੇ ਲੱਗਾ ਜੇ। ਦੇਖੋ ਵੀਰ ਜੀ ਪਿੱਠ ਪੁੜਾ ਝੋਟੀ ਨੂੰ, ਦੇਖੋ ਥਣ ਲੇਵਾ ਭਾਜੀ ਵੇਖੋ। ਇਹ ਜੇ ਰੰਧਾਵਾ ਡੇਅਰੀ ਫਾਰਮ ਦੀਆਂ ਚੀਜ਼ਾਂ ਭਾਜੀ, ਮਾਲਕ ਦਵੇ ਤੇ ਫਿਰ ਮਿਲਦੀਆਂ ਜੇ ਇਹੋ ਜਿਹੀਆਂ ਭਾਜੀ। ਵੇਖੋ ਜੀ ਖਾਲੀ ਬਾਲਟੀ ਦੇਖ ਸਕਦੇ ਜੀ। ਨਾ ਜਵਾਬ ਖਾ ਲਿਆ, ਜਵਾਬ ਖਾ ਲਿਆ ਕੈਮਰਾਮੈਨ ਸਾਹਿਬ, ਜਵਾਬ ਖਾ ਲਿਆ। ਦੇਖੋ ਜਵਾਬ ਵੇਖੋ ਗੰਨੇ ਵਰਗਾ ਜੇ, ਮਗਰਲਿਆਂ ਦਾ ਵੀ ਵਿਖਾਲ ਦਿਓ ਭਾਜੀ। ਦੇਖੋ ਚਵਾ ਜੇ, ਦੇਖੋ ਵੀਰ ਜੀ ਚਵਾ ਆਇਆ ਮਜ਼ਾ ਕਿ ਨਹੀਂ ਨਜ਼ਾਰਾ ਭਾਜੀ। ਮੁੱਠ ਖੋਲਣ ਦਿੰਦੀਆਂ ਭਾਜੀ। ਇਹ ਜੇ ਭਾਜੀ ਰੰਧਾਵਾ ਡੇਅਰੀ ਫਾਰਮ ਦੀ ਪਛਾਣ। ਇਹ ਥਣ ਲੇਵਾ ਨਹੀਂ ਜੇ ਸੋਨੂੰ ਮਾੜਾ ਲੈਂਦਾ ਵੀਰ ਜੀ ਰੰਧਾਵਾ ਤੁਹਾਡਾ ਫਾਰਮ। ਦੇਖੋ ਮੁੱਠੀ ਖੋਲਣ ਦਿੰਦੀਆਂ ਝੋਟੀਆਂ ਭਾਜੀ। ਦੇਖੋ ਹਾਂਜੀ ਮੱਖੀ ਬਹੁਤ ਪੈ ਰਹੀ ਆ, ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ ਅੱਜ, ਮੱਖੀ ਬਹੁਤ ਆ ਭਾਜੀ। ਪਤਾ ਦੁਪਹਿਰੇ ਬਾਰਿਸ਼ ਹੋ ਗਈ, ਉਹਦੇ ਨਾਲ ਮੱਖੀ ਬਹੁਤ ਆਈ ਅੱਜ। ਦੇਖੋ ਵੀਰ ਜੀ ਬਾਬਾ ਸ਼ੇਖ ਪੱਤੇ ਵਾਲੇ ਦੀ ਕਿਰਪਾ ਚਾਹੀਦੀ ਆ। ਮਹਾਰਾਜ ਬਾਬਾ ਚੀਜ਼ਾਂ ਦਵੇ ਜਾਂਦਾ, ਬਾਬਾ ਜੀ ਸ਼ੇਖ ਪੱਤੇ ਵਾਲੇ ਦੇਈ ਜਾਂਦੇ ਆ। ਜੈ ਬਾਬਾ ਪੀਰ ਬਾਬਾ ਸ਼ੇਖ ਪੱਤਾ ਜੀ। ਤੇ ਅਸੀਂ ਲਈ ਆਉਂਦੇ ਆ ਵੀਰ ਜੀ, ਵੀਰਾਂ ਦੀ ਡਿਮਾਂਡਾਂ ਪੂਰੀ ਕਰੀ ਜਾਂਦੇ ਆ ਭਾਜੀ। ਕੱਲ੍ਹ ਵੀ ਭਾਜੀ ਝੋਟੀਆਂ ਦੀ ਵੀਡੀਓ ਪਾਈ ਸੀ, ਮਾਲਕ ਦੀ ਕਿਰਪਾ ਨਾਲ ਪੰਜ ਝੋਟੀਆਂ ਕੱਲ੍ਹ ਸੇਲ ਹੋ ਗਈਆਂ ਮਹਾਰਾਜ ਦੀ ਕਿਰਪਾ ਦੇ ਨਾਲ। ਵੀਡੀਓ ਦਾ ਬਹੁਤ ਵਧੀਆ ਰਿਸਪਾਂਸ ਮਿਲਿਆ ਵੀਰ ਜੀ। ਪਹਿਲੇ ਟਾਈਮ ਵੀਡੀਓ ਪਾਈ ਵੀਰ ਜੀ ਤੇ ਝੋਟੀਆਂ ਮਾਲਕ ਦੀ ਕਿਰਪਾ ਨਾਲ ਕੋਈ ਹੁਸ਼ਿਆਰਪੁਰ, ਕੋਈ ਦਸੂਹਾ ਮੁਕੇਰੀਆਂ, ਇੱਕ ਭਾਜੀ ਹਰਿਆਣੇ ਕੁਰੂਕਸ਼ੇਤਰ ਝੋਟੀ ਗਈ ਆ ਆਨਲਾਈਨ ਭਾਜੀ, ਘੱਲੀ ਜੇ ਝੋਟੀ, ਦੋ ਦੰਦ ਕੱਟੀ। ਮਾਲਕ ਦੀ ਕਿਰਪਾ ਨਾਲ ਉੱਥੋਂ ਕਿਹੜਾ ਵੀਰ ਜੀ ਮਾਲ ਨਹੀਂ ਮਿਲਦਾ, ਸਿਰਫ ਸਾਡੇ ਤੇ ਉਹ ਵਿਸ਼ਵਾਸ ਕਰਦੇ। ਤੀਜੀ ਝੋਟੀ ਚੱਲ ਗਈ ਵੀਰ ਜੀ ਉਹਨਾਂ ਦੇ, ਮਾਲਕ ਦੀ ਕਿਰਪਾ ਨਾਲ ਆਨਲਾਈਨ ਝੋਟੀ ਭੇਜੀ ਆ।
ਰੰਧਾਵਾ ਡੇਅਰੀ ਫਾਰਮ ਤੇ ਪੰਜ ਝੋਟੀਆਂ ਵੀਰ ਜੀ ਸੇਲ ਹੋਈਆਂ ਤੇ ਹੋਈਆਂ ਇੱਕ ਝੋਟੀ ਵੀਰ ਆਏ ਆ ਮਾਲਕ ਦੀ ਕਿਰਪਾ ਦੇ ਨਾਲ, ਬਾਕੀ ਸਾਰੀਆਂ ਆਨਲਾਈਨ ਹੀ ਗਈਆਂ ਜੇ ਵੀਰ ਜੀ। ਅਜੇ ਜੰਮੂ ਦੇ ਵੀਰ ਮੇਰੇ ਫੋਨ ਲਾਉਣ ਡੇ ਆ, ਜੰਮੂ ਤੋਂ ਭਾਜੀ ਉਹਨਾਂ ਨੇ ਆਉਣਾ, ਉਹਨਾਂ ਨੇ ਦਸ ਝੋਟੀਆਂ ਲੈਣੀਆਂ ਵਾ, ਉਹਨਾਂ ਦੀ ਪਰਮਿਸ਼ਨ ਬਣ ਜਾਣੀ, ਅੱਜ ਬਣ ਜੇ ਕੱਲ੍ਹ ਬਣ ਜੇ। ਉਹ ਆਂਦੇ ਕਿ ਸਾਨੂੰ ਝੋਟੀਆਂ ਬਹੁਤ ਹੀ ਜ਼ਿਆਦਾ ਚੰਗੀਆਂ ਲੱਗੀਆਂ ਸਾਡੇ ਪਰਿਵਾਰ ਨੂੰ। ਤੇ ਇੱਕ ਮੇਰੇ ਵੀਰ ਭੈਣ ਜੀ ਉਹਨਾਂ ਦਾ ਫੋਨ ਆਇਆ ਜੇ, ਉਹ ਆਇਆ ਪਟਿਆਲੇ ਤੋਂ, ਤੇ ਉਹ ਉਹਨਾਂ ਨੂੰ ਝੋਟੀਆਂ ਦੇ ਪਸੰਦ ਆ। ਗਾਲੇ ਥਣਾਂ ਦਾ ਦੁੱਧ ਵੇਖ ਲਓ ਵੀਰ ਜੀ, ਮਹਿਣਾ ਰਖਾਉਂਦਾ ਭਾਜੀ, ਐਡੀ ਬਾਲਟੀ ਦੁੱਧ ਦੀ ਗਾਲੇ ਥਣਾਂ ਚੋਂ ਕੱਢਣਾ ਵੀਰ ਜੀ, ਮਾਲਕ ਦੀ ਕਿਰਪਾ ਦੇ ਨਾਲ ਭਾਜੀ। ਤੇ ਪਟਿਆਲੇ ਤੋਂ ਭਾਜੀ ਫੋਨ ਆਇਆ ਉਹਨਾਂ ਦਾ। ਵੇਖੋ ਮੁੱਠੀ ਨਹੀਂ ਖੋਲਣ ਦਿੰਦੀ ਝੋਟੀ ਭਾਜੀ, ਵੇਨਸ ਵੇਖੋ ਕੱਲੀ ਕੱਲੀ ਵੇਨਸ ਦੁੱਧ ਵਾਲੀਆਂ ਵੇਖੋ, ਵੇਨਸ ਬਹੁਤ ਆ ਇਹਦੇ ਥਣ ਲੇਵੇ ਦੇ ਉੱਤੇ, ਬਹੁਤ ਵੇਨਸ ਆ ਭਾਜੀ। ਤੇ ਪਟਿਆਲੇ ਤੋਂ ਭਾਜੀ ਉਹਨਾਂ ਦਾ ਫੋਨ, ਭੈਣ ਜੀ ਉਹਨਾਂ ਦਾ ਸੌਰੀ ਆਇਆ ਕਿ ਮੇਰੇ ਹਸਬੈਂਡ ਨੂੰ ਕੋਈ ਝੋਟੀ ਪਸੰਦ ਨਹੀਂ ਆਉਂਦੀ ਤੇ ਤੁਹਾਡੇ ਝੋਟੀ ਰੰਧਾਵਾ ਡੇਅਰੀ ਫਾਰਮ ਤੇ ਜਦੋਂ ਵੀਡੀਓ ਵੇਂਹਦੇ ਆ ਤੇ ਆਖ ਦਿੰਦੇ ਅਸੀਂ ਇੱਥੋਂ ਹੀ ਲੈਣੀ ਆ। ਹੁਣ ਉਹਨਾਂ ਨੂੰ ਦੋ ਝੋਟੀਆਂ ਭੇਜਣੀਆਂ, ਪਤਾ ਨਹੀਂ ਕਿਹੜੀਆਂ ਹੁਣ ਉਹਨਾਂ ਦੇ ਕਰਮਾਂ 'ਚ ਮਾਲਕ ਦੀ ਕਿਰਪਾ ਨਾਲ ਜਾਂਦੀਆਂ ਵੀਰ ਜੀ। ਚੰਗਿਆਂ ਕੰਮ ਕਰੀਦਾ ਵੀਰ ਜੀ, ਚੰਗੀਆਂ ਝੋਟੀਆਂ ਲਿਆਈ ਦੀਆਂ ਤੇ ਫਿਰ ਵਿਕਦੀਆਂ ਜੇ। ਕੱਲ੍ਹ ਭਾਜੀ ਇੱਥੇ ਆਪਣੇ ਰੰਧਾਵਾ ਡੇਅਰੀ ਫਾਰਮ ਤੇ ਝੋਟੀ ਭਾਜੀ ਜਦੋਂ ਵੀਡੀਓ ਪਾਈ ਆ, ਆਨਲਾਈਨ ਹੀ ਵੇਚਤੀ, ਤੇ ਚੰਡੀਗੜ੍ਹ ਦੇ ਬੰਦੇ ਭਾਜੀ, ਉਹ ਬੰਦਿਆਂ ਨੂੰ ਸੱਤ ਅੱਠ ਹਜ਼ਾਰ ਰੁਪਈਆ ਨਫਾ ਵੀ ਦਸ ਹਜ਼ਾਰ ਵੱਧ ਦਿੰਦੇ ਸੀ ਦੋਂਦੀ ਕੱਟੀ ਦਾ ਵੀ ਲੈ ਲਓ ਤੇ ਸਾਨੂੰ ਨੰਬਰ ਦੇ ਦਿਓ ਤੇ ਅਸੀਂ ਆਪੇ ਸਿੱਧੀ ਗੱਲ ਕਰ ਲੈਂਦੇ ਹਾਂ। ਉਹ ਚੰਡੀਗੜ੍ਹ ਵਾਲੇ ਬੰਦੇ ਉਹ ਮਾਲਕ ਦੀ ਕਿਰਪਾ ਨਾਲ ਆਂਦੇ ਆ ਅਸੀਂ ਭਾਜੀ ਘਰ ਸਾਂਭਣ ਨੂੰ ਲਈ, ਅਗਲੇ ਸੂਏ ਤਿਆਰ ਕਰਨੀ ਝੋਟੀ ਵੀਰ ਜੀ। ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਦੋਂਦੀ ਖੀਰੀ ਕੱਟੀ ਹੋਰ ਆ ਜੂਗੀ, ਤੁਹਾਨੂੰ ਲਿਆ ਦਾਂਗੇ, ਤੁਸੀਂ ਨਫਾ ਕਾਹਤੋਂ ਭਰਨਾ ਜਾਇਜ਼ ਦੇ ਘਰਾਂ ਦੇ ਵਿੱਚ ਭਾਜੀ। ਝੋਟੀ ਪੰਦਰਾਂ ਕਿਲੋ ਕੱਟੀ ਕੋ ਦੁੱਧ ਸੀ। ਬਾਕੀ ਕਈ ਵੀਰ ਮੇਰੇ ਆਉਂਦੇ ਆ, ਗੱਲ ਦਾ ਗੁੱਸਾ ਨਾ ਭਾਜੀ ਕਰਿਓ, ਬੜੇ ਵੀਰ ਵੀ ਆਉਂਦੇ, ਫਿਰ ਮੁੱਲ ਕਈ ਘੱਟ ਲਾਉਂਦੇ ਆ, ਜਿੰਨੇ ਦੀ ਝੋਟੀ ਲਈ ਹੁੰਦੀ ਆ ਉਹਦੇ ਚੋਂ ਵੀਹ ਪੱਚੀ ਹਜ਼ਾਰ ਰੁਪਈਆ ਵੀ ਘੱਟ ਲਾਉਣਗੇ ਭਾਜੀ, ਫਿਰ ਦਿੱਤੀ ਨਹੀਂ ਜਾਂਦੀ ਘਾਟੇ ਨਾਲ ਵੀਰ ਜੀ। ਵੇਖੋ ਐਡੀ ਦੂਰੋਂ ਭਾਜੀ ਲਿਆ ਕੇ ਹਰਿਆਣੇ ਤੋਂ ਇੱਕ ਕੱਟੀ ਦਾ ਸਾਢੇ ਤਿੰਨ ਲੱਖ ਰੁਪਈਆ ਭਾਜੀ ਮੰਗਦੇ ਸੀ ਹਰਿਆਣੇ 'ਚ ਝੋਟੀ ਦਾ, ਤੇ ਅਸੀਂ ਝੋਟੀ ਉਹ ਲੈ ਲਈ ਇੱਕ ਲੱਖ ਤੇ ਬਵੰਜਾ ਹਜ਼ਾਰ ਦੀ।
ਤੇ ਉਹ ਝੋਟੀ ਭਾਜੀ ਇੱਕ ਬਵੰਜਾ ਤੇ ਅੱਠ ਹਜ਼ਾਰ ਰੁਪਈਆ ਮੇਰੀ ਮਹੀਂ ਤੇ ਖਰਚਾ ਹੁੰਦਾ ਹਰਿਆਣੇ ਤੋਂ ਲਿਆਉਂਦਾ, ਯਾਨੀ ਦਸ ਹਜ਼ਾਰ ਰੁਪਈਆ ਲਾ ਲਓ ਖਰਚਾ ਸਾਰਾ, ਸੱਠ ਚ ਪੈ ਗਈ ਭਾਜੀ ਉਹ। ਤੇ ਉਹ ਭਾਜੀ ਬੱਚਾ ਮਰ ਗਿਆ ਝੋਟੀ ਦਾ। ਉਹ ਝੋਟੀ ਕੋ ਹੁਣ ਪੰਦਰਾਂ ਕਿਲੋ ਦੁੱਧ ਭਾਜੀ ਰੈਡੀ ਆ, ਬੱਚਾ ਮਰੀ ਝੋਟੀ ਕੋਈ। ਠੰਡਾ ਦੁੱਧ ਚੌਦਾਂ ਤੋਂ ਬਾਹਰ ਆਊਗਾ, ਪੰਦਰਾਂ ਦੇ ਵਿੱਚ ਆਊਗਾ। ਤੇ ਉਹ ਹੁਣ ਭਾਜੀ ਉਹਦੇ ਵਿੱਚੋਂ ਕਿੰਨੇ ਪੈਸੇ ਲੋ ਵੀਰ, ਕਈ ਨਾ ਘੱਟ ਲਾਉਣ ਡੇ ਆ, ਕੋਈ ਇੱਕ ਵੀਹ ਲਾਉਂਦਾ ਵਾ, ਕੋਈ ਇੱਕ ਪੱਚੀ ਲਾਉਂਦਾ, ਕੋਈ ਇੱਕ ਅਠਾਈ ਲਾ ਦਿੰਦਾ। ਉਹਦੇ ਚੋਂ ਭਾਜੀ ਰੁਪਈਆ ਮਾਲਕ ਦੀ ਕਿਰਪਾ ਨਾਲ ਵਾਹਵਾ ਘੱਟ ਜਾਣੇ ਆ। ਸਾਰੀਆਂ ਭਾਜੀ ਨਫਾ ਨਹੀਂ ਜੇ ਦਿੰਦੀਆਂ, ਬਹੁਤ ਘਾਟੇ ਪੈਂਦੇ ਕਈ ਵਪਾਰ ਚੋਂ। ਸਵੇਰ ਦੀ ਸਾਢੇ ਪੰਜ ਵਜੇ ਦੀ, ਪੰਜ ਤੋਂ ਸਾਢੇ ਪੰਜ ਦੀ ਚਵਾਈ ਜੇ ਭਾਜੀ ਹੁਣ ਟਾਈਮ ਤੋਂ ਟਾਈਮ ਮਾਲਕ ਦੀ ਕਿਰਪਾ ਨਾਲ ਕੈਮਰੇ ਲੱਗੇ, ਆਪਣੀ ਵੀਡੀਓ ਚੈੱਕ ਸਵੇਰ ਦੀ ਕਰਨੀ ਜੀ ਸਦਕੇ ਕਰ ਸਕਦਾ ਵੀਰ, ਜਿਹੜਾ ਵੀ ਕਿਸੇ ਨੇ ਕਰਨੀ ਆ ਭਾਜੀ। ਮਹਾਰਾਜ ਦੀ ਕਿਰਪਾ ਨਾਲ ਠੰਡੀ ਸੀ ਲੈਣੀ। ਅੱਜ ਕਾਕਾ ਧਾਰਾ ਮਾਰ ਕੇ ਵਿਖਾ ਲ ਪੁੱਤ, ਕੂਲੀ ਵਿਖਾ ਲ ਮੈਨੂੰ, ਕੂਲੀ ਵਿਖਾ ਲ ਕਿੰਨੀ ਆ। ਕਾਕਾ ਬਹਿ ਕੇ ਧਾਰਾ ਮਾਰ ਚੋ ਕਾਕਾ, ਕਾਕਾ ਕੈਮਰੇ ਵੱਲ ਮੂੰਹ ਕਰਕੇ ਚੋ ਕਾਕਾ, ਚੋ ਦੋਵਾਂ ਤੈਨੂੰ ਚੋ ਨਾ, ਦੋਨਾਂ ਨੂੰ ਚੋ, ਦੋਨਾਂ ਨੂੰ ਚੋ। ਇਹਦਾ ਦੇਖੋ ਸੀਲੀਆਂ ਭਾਜੀ, ਚਾ ਦੋ ਬੰਦੇ ਬੈਠੇ ਦੋਵੇਂ ਜਣੇ ਚੋਣ ਦੇ, ਪਤਾ ਹੀ ਨਹੀਂ ਉਹਨੂੰ ਕੋਈ। ਆਹ ਚੀਜ਼ਾਂ ਹੁੰਦੀਆਂ ਜੇ। ਕੈਮਰਿਆਂ ਨੂੰ ਧਾਰ ਮਾਰਦੇ, ਕੈਮਰਿਆਂ ਨੂੰ ਐ ਏਦਾਂ ਮਾਰ ਧਾਰ, ਕੈਮਰਿਆਂ ਨੂੰ ਧਾਰ ਮਾਰ, ਕੈਮਰਿਆਂ ਨੂੰ ਧਾਰ ਮਾਰ। ਹਾਂ ਆਹ ਦੇਖੋ ਬਾਕੀ ਭਾਜੀ ਬਾਲਟਾਂ ਆਈਆਂ ਮਾਲਕ ਦੀ ਕਿਰਪਾ ਨਾਲ ਸਾਡੇ ਕੋਲ ਗਾਵਾਂ ਵਾਲੀਆਂ ਬਾਲਟੀਆਂ ਜੇ। ਥਣ ਲੇਵਾ ਜਿਹੜੀ ਮੈਂ ਨੂੰ ਭਾਜੀ ਲੱਗਾ ਉਹ ਦੁੱਧ ਦਿੰਦੀਆਂ ਜੇ। ਇੱਕ ਭਾਜੀ ਆਪਣੇ ਕੋਲ ਵਹਿੜ ਬਹੁਤ ਚੰਗੀ ਤਾਜੀ ਸੂਈ ਦੂਜੇ ਸੂਏ, ਕਿ ਸੱਜਣ ਮਿੱਤਰ ਨੂੰ ਘਰ ਦੀ ਵਹਿੜ ਜੇ ਸਾਡੀ ਵੀਹ ਕਿੱਲੋ ਦੇ ਗੇੜ 'ਚ ਬੋਲੀ ਜੇ ਹੁਣ, ਤੇ ਕਿਸੇ ਸੱਜਣ ਮਿੱਤਰ ਨੂੰ ਚਾਹੀਦੀ ਹੋਏ। ਰਾਜੂ ਉਹ ਤੁਰਿਆ ਉਰੇ ਆਈ ਭੱਜ ਕੇ ਬਾਲਟੀ ਦੇ, ਇੱਕ ਮਿੰਟ ਆਣ ਕੇ ਭੱਜ ਗਿਆ। ਉਹ ਨਾ ਤੂੰ ਬਾਲਟੀ ਤੇ ਲੀਟਰ ਫੜਾ ਪੁੱਤ ਜਲਦੀ, ਚੇਤਾ ਨਹੀਂ ਰਿਹਾ ਪੁੱਤ ਲੀਟਰ ਰੱਖਣ ਦਾ। ਇੱਥੇ ਲੀਟਰ ਤੇ ਬਾਲਟੀ ਪਈ ਹੋਣੀ, ਫੜਾ ਪੁੱਤ।
ਲੈ ਆਇਆ ਮੇਰਾ ਪੁੱਤ ਜਲਦੀ। ਹਾਂ, ਇੱਥੇ ਲਿਆ ਕੇ ਰੱਖ ਦੇ, ਇੱਥੇ ਰੱਖ ਦੇ ਪੁੱਤ, ਚੇਤਾ ਨਹੀਂ ਲਿਆ ਮੈਨੂੰ। ਆ ਮੈਂ ਨਾ ਠਾਲ ਦੀ, ਮੈਂ ਬਹਿ ਨਾ ਜਾਏ ਝੋਟੀ ਦੂਜੀ ਵੱਡੀ। ਵੇਖ ਲਓ ਭਾਜੀ, ਜਿੱਦਾਂ ਨਿੰਬੂ ਨੂੰ ਚੜ ਜਾਂਦਾ ਜੀ। ਸੈਮ ਨਾ ਮੈਂ ਕੱਟ ਚਲੋ ਜੀ, ਇੱਥੇ ਰੱਖ ਦੋ, ਮੈਂ ਨਾ ਕੱਟੀ ਛੱਡ ਦੋ ਤੇ ਭੁੱਖੀ ਮਰੇ। ਗੇਟ ਬੰਦ ਕਰਕੇ ਆ। ਦੇਖੋ ਵੀ ਖਾਲੀ ਚੀਜ਼ਾਂ ਦੋਵੇਂ ਵੇਖ ਲਓ ਭਾਜੀ। ਉਹ ਜਾਣਾ ਨਹੀਂ ਬਾਲਟੀ ਚ। ਹਾਂ ਮਰ ਗਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕਿਲੋ ਰਾਜੂ ਪਾ ਗਿਆ ਬਾਲਟੀ ਚ ਪੁੱਤ, ਕੈਨ ਚ ਪਾ ਗਿਆ। ਸੱਤ ਕਿਲੋ ਪਾ ਗਿਆ। ਸੱਤ, ਅੱਠ, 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 ਨੌ। ਆ ਲਓ ਭਾਜੀ, ਸਾਢੇ ਨੌ ਹੀ ਲਾਓ ਤਾਂ ਪੌਣੇ ਦਸ ਜੇ, ਸਾਢੇ ਨੌ ਤੁਸੀਂ ਲਾਓ। ਬਾਕੀ ਆ ਪੁੱਤ ਉੱਥੇ ਲੈ ਜਾ, ਦੇ ਦੇ। ਦੂਜੀ ਫੇਰ ਚੋਣੇ ਮਾਲਕ ਨੂੰ ਕਿਹਾ। ਹੁਣ ਬਾਕੀ ਵੀਰ ਜੀ ਤੁਹਾਡੇ ਸਾਹਮਣੇ ਦੁੱਧ ਝੋਟੀ ਕੋ ਅਠਾਰਾਂ ਕਿਲੋ ਭਾਜੀ ਦੱਸਦੇ ਆ, ਪੌਣੇ ਦਸ ਕਿਲੋ ਦੁੱਧ ਵੀਰ ਜੀ ਝੋਟੀ ਕੋ ਟਾਈਮ ਦਾ ਜੇ, ਮਹਾਰਾਜ ਦੀ ਕਿਰਪਾ ਦੇ ਨਾਲ। ਵੱਡੀ ਉਮਰ ਇਹਦੀ ਵੀਰ ਜੀ ਮਾਲਕ ਕਰੇ। ਝੋਟੀ ਅਜੇ ਦੋ ਕਿਲੋ ਦੁੱਧ ਹੋਰ ਵਧਾਊਗੀ, ਅਜੇ ਕੱਢ ਤੇ ਨਹੀਂ ਜੇ ਆਏ। ਮਗਰ ਕੱਟੀ ਵੇਖ ਲਓ ਕਿੱਡੇ ਸਟੈਂਡਰਡ ਦੀ ਆ, ਕਿਲੋ ਦੇ ਲਾਗੇ ਬੱਚੇ ਨੂੰ ਵੀ ਛੱਡਿਆ ਜੇ। ਚਲੋ ਹਾ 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 ਉਹ ਤਾਂ ਬਹਿਣ ਜਾਈ।
ਕਿਲੋ ਦੇ ਲਾਗੇ ਭਾਜੀ ਦੁੱਧ, ਚਲੋ ਪੌਣਾ ਕਿਲੋ ਲਾ ਲਓ, ਕਿਲੋ ਲਾ ਲਓ ਵੀਰ ਜੀ, ਛੱਡਿਆ ਜੇ। ਬਾਕੀ ਭਾਜੀ ਪਿੰਡ ਤੁਹਾਡੇ ਭਰਾ ਦਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਫੋਨ ਨੰਬਰ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ, ਦੂਜਾ ਨੰਬਰ ਅਠੱਤਰ ਇੱਕ ਅਠਤਾਲੀ ਚੌਵੀ ਚਾਰ ਉਣੰਜਾ। ਦੋਵਾਂ ਦੇ ਭਾਜੀ WhatsApp ਚੱਲਦੇ ਜੇ। ਪਿੰਡ ਜੈਤੋ ਸਰਜਾ ਜੇ ਵੀਰ ਜੀ ਆਪਣਾ। ਰੰਧਾਵਾ ਡੇਅਰੀ ਫਾਰਮ ਤੇ ਇਹੋ ਜਿਹੀਆਂ ਝੋਟੀਆਂ। ਹੁਣ ਦੂਜੀ ਝੋਟੀ ਦੀ ਵੀ ਚਵਾਈ ਉਹ ਦੂਜੀ ਵੀਡੀਓ ਚ ਕਰਾਉਂਦੇ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।